ਹਾਂਜੀ, welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab ਨੌਲੇਜ ਪੁਆਇੰਟ ਤੇ। ਅੱਜ ਅਸੀਂ ਤੁਹਾਨੂੰ gk ਦਾ ਟੌਪਿਕ ਕਰਵਾ ਰਹੇ ਹਾਂਗੇ। ਇਹ gk ਦਾ ਟੌਪਿਕ ਜੋ ਅੱਜ ਤੁਹਾਨੂੰ ਕਰਵਾਵਾਂਗੇ, ਇਹਦਾ ਆਪਾਂ ਇੱਕ ਪਾਰਟ ਕਰ ਚੁੱਕੇ ਹਾਂ, ਦਾ ਅੱਜ ਨੈਕਸਟ ਪਾਰਟ ਕਰਾਂਗੇ ਜੀ Punjab ਦੇ ਇਤਿਹਾਸ ਬਾਰੇ, ਠੀਕ ਹੈ। ਇਹਦੇ ਵਿੱਚ ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਐਂਗਲੋ ਸਿੱਖ ਯੁੱਧ ਅਤੇ ਬ੍ਰਿਟਿਸ਼ ਕਾਲ ਬਾਰੇ, ਠੀਕ ਹੈ ਜੀ। ਹਾਂਜੀ, ਇਹਦਾ ਪਹਿਲਾ ਪ੍ਰਸ਼ਨ ਦੇਖੋ ਜੀ, ਪਹਿਲਾ ਐਂਗਲੋ ਸਿੱਖ ਯੁੱਧ ਆ ਜਿਹੜਾ ਕਦੋਂ ਹੋਇਆ ਸੀ ਜੀ? ਹਾਂਜੀ, ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 1845 46 ਈਸਵੀ ਦੇ ਵਿੱਚ, ਠੀਕ ਹੈ। ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਸੀ, ਉਹ 1845 46 ਦੇ ਵਿੱਚ ਹੋਇਆ ਸੀ। ਇਹ ਸਿੱਖਾਂ ਤੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਵਿਚਕਾਰ ਹੋਇਆ ਸੀ ਜੀ, ਠੀਕ ਹੈ। ਜਿਹੜਾ ਇਹਦਾ ਅੰਤ ਸੀ, ਮਤਲਬ ਯੁੱਧ ਦਾ ਖਾਤਮਾ ਕਿਹੜੀ ਸੰਧੀ ਨਾਲ ਹੋਇਆ ਸੀ ਜੀ? ਲਾਹੌਰ ਦੀ ਸੰਧੀ ਨਾਲ ਹੋਇਆ ਸੀ। ਆਪਸ਼ਨ ਦੇ ਪੇਪਰ ਦੇ ਵਿੱਚ ਦੇਖੋ ਤਿੰਨ ਕੁਐਸਚਨ ਬਣਦੇ ਨੇ ਇਹਦੇ ਵਿੱਚੋਂ ਵੀ ਜਿਹੜੇ ਪੁੱਛੇ ਜਾ ਸਕਦੇ ਨੇ, ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ, ਕਿੰਨਾਂ ਦੇ ਵਿਚਕਾਰ ਹੋਇਆ ਤੇ ਇਹਦਾ ਅੰਤ ਕਿਹੜੀ ਸੰਧੀ ਦੇ ਨਾਲ ਹੋਇਆ, ਠੀਕ ਹੈ। ਉਹ ਤੁਹਾਨੂੰ ਸਾਰਾ ਕੁਝ ਦੱਸਤਾ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਦੂਜਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ ਸੀ ਜੀ? ਹੁਣ ਜਿਹੜਾ ਦੂਜਾ ਐਂਗਲੋ ਸਿੱਖ ਯੁੱਧ ਸੀ, ਉਹ ਕਦੋਂ ਹੋਇਆ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, 1848 ਤੋਂ 49 ਈਸਵੀ ਦੇ ਵਿੱਚ, ਠੀਕ ਹੈ। ਇਹਨਾਂ ਕੁਐਸਚਨ ਨੂੰ ਨਾ ਧਿਆਨ ਨਾਲ ਦੇਖਿਆ ਕਰੋ, ਬਹੁਤ ਇੰਪੋਰਟੈਂਟ ਕੁਐਸਚਨ ਨੇ ਜੀ। ਇਹ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਨੂੰ ਦੇਖ ਕੇ ਬਣਾਏ ਗਏ ਨੇ ਜੀ, ਠੀਕ ਹੈ। ਹਾਂਜੀ, ਦੂਜੇ ਐਂਗਲੋ ਸਿੱਖ ਯੁੱਧ ਬਾਰੇ ਆਪਾਂ ਗੱਲ ਕਰਦੇ ਸੀ ਵੀ ਉਹ ਹੋਇਆ ਸੀ 1848 49 ਦੇ ਵਿੱਚ ਹੋਇਆ ਸੀ। ਇਹਦੇ ਵਿੱਚ ਕੀ ਹੋਇਆ ਸੀ? ਬ੍ਰਿਟਿਸ਼ਾਂ ਨੇ ਸਿੱਖਾਂ ਨੂੰ ਹਰਾਇਆ ਸੀਗਾ, ਠੀਕ ਹੈ, ਤੇ Punjab ਨੂੰ ਜਿਹੜਾ ਬ੍ਰਿਟਿਸ਼ ਭਾਰਤ ਦੇ ਵਿੱਚ ਮਿਲਾ ਦਿੱਤਾ ਗਿਆ ਸੀ ਜੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, Punjab ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਕਦੋਂ ਮਿਲਾਇਆ ਗਿਆ ਸੀ ਜੀ? Punjab ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਕਦੋਂ ਮਿਲਾਇਆ ਗਿਆ ਸੀ ਜੀ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, 1849 ਈਸਵੀ ਦੇ ਵਿੱਚ, ਠੀਕ ਹੈ। ਜਿਹੜਾ ਦੂਜਾ ਐਂਗਲੋ ਸਿੱਖ ਯੁੱਧ ਦੇ ਅੰਤ ਵਿੱਚ ਮਾਰਚ ਦੇ, ਮਤਲਬ ਜਦੋਂ ਦਾ ਅੰਤ ਹੋਇਆ ਸੀ ਮਾਰਚ 1849 ਈਸਵੀ ਦੇ ਵਿੱਚ, ਬ੍ਰਿਟਿਸ਼ ਗਵਰਨਰ ਜਨਰਲ ਲਾਰਡ ਡਲਹੌਜੀ ਨੇ, ਉਦੋਂ ਜਿਹੜਾ ਗਵਰਨਰ ਜਨਰਲ ਕੌਣ ਸੀ? ਲਾਰਡ ਡਲਹੌਜੀ ਨੇ, ਠੀਕ ਹੈ। ਉਸਨੇ Punjab ਨੂੰ ਜਿਹੜਾ ਬ੍ਰਿਟਿਸ਼ ਭਾਰਤ ਵਿੱਚ ਪੂਰੀ ਤਰ੍ਹਾਂ ਮਿਲਾਉਣ ਦਾ ਐਲਾਨ ਕਰ ਦਿੱਤਾ ਸੀ ਜੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਜਲਿਆਂਵਾਲਾ ਬਾਗ ਕਤਲੇਆਮ ਕਦੋਂ ਹੋਇਆ ਸੀ ਜੀ? ਇਹ ਵੀ ਪਤਾ ਹੋਊ ਸਭ ਨੂੰ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 13 ਅਪ੍ਰੈਲ 1919 ਨੂੰ ਜਿਹੜਾ ਜਲਿਆਂਵਾਲੇ ਬਾਗ ਦਾ ਕਤਲੇਆਮ ਹੋਇਆ ਸੀ ਜੀ, ਠੀਕ ਹੈ ਜੀ। ਇਹ ਕੀ ਸੀਗਾ? ਜਿਹੜਾ ਜਲਿਆਂਵਾਲੇ ਬਾਗ ਦਾ ਕਤਲੇਆਮ ਸੀ, ਉਹ ਤਾਂ ਆਪਾਂ ਨੂੰ ਪਤਾ ਵੀ 13 ਅਪ੍ਰੈਲ 1919 ਨੂੰ ਹੋਇਆ ਸੀ। ਕਦ ਕਿੱਥੇ ਹੋਇਆ ਸੀ? ਅੰਮ੍ਰਿਤਸਰ ਵਿਖੇ ਵਿਸਾਖੀ ਦੇ ਦਿਨ ਹੋਇਆ ਸੀ। ਕਦੋਂ? ਜਦੋਂ ਬ੍ਰਿਗੇਡੀਅਰ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ ਜੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ।
ਪਗੜੀ ਸੰਭਾਲ ਜੱਟਾ ਲਹਿਰ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਪਗੜੀ ਸੰਭਾਲ ਜੱਟਾ ਲਹਿਰ ਦੀ ਸ਼ੁਰੂਆਤ ਆ ਜਿਹੜੀ ਕਿਹਨੇ ਕੀਤੀ ਸੀ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਆਊਗਾ ਜੀ ਬੀ ਆਪਸ਼ਨ, ਸਰਦਾਰ ਅਜੀਤ ਸਿੰਘ ਜੀ। ਠੀਕ ਹੈ, ਜਿਹੜੇ ਸਰਦਾਰ ਅਜੀਤ ਸਿੰਘ ਸੀਗੇ, ਇਹਨਾਂ ਨੇ ਪਗੜੀ ਸੰਭਾਲ ਜੱਟਾ ਲਹਿਰ 1907 ਈਸਵੀ ਦੇ ਵਿੱਚ ਬ੍ਰਿਟਿਸ਼ ਖੇਤੀ ਕਾਨੂੰਨਾਂ ਵਿਰੁੱਧ ਇੱਕ ਕਿਸਾਨ ਅੰਦੋਲਨ ਸੀ ਇਹ, ਜਿਸ ਦੀ ਅਗਵਾਈ ਸਰਦਾਰ ਅਜੀਤ ਸਿੰਘ। ਅਜੀਤ ਸਿੰਘ ਕੌਣ ਸੀ ਜੀ? ਭਗਤ ਸਿੰਘ ਦੇ ਚਾਚਾ ਜੀ ਲੱਗਦੇ ਸੀ। ਉਹਨਾਂ ਨੇ ਇਸ ਲਹਿਰ ਦੀ ਅਗਵਾਈ ਕੀਤੀ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਗਦਰ ਪਾਰਟੀ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਸੀ? ਹਾਂਜੀ, ਗਦਰ ਪਾਰਟੀ ਦਾ ਮੁੱਖ ਦਫ਼ਤਰ ਕਿੱਥੇ ਸੀ ਜੀ? ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਸੈਨ ਫਰਾਂਸਿਸਕੋ। ਠੀਕ ਹੈ ਜੀ। ਹਾਂਜੀ, ਜਿਹੜੀ ਗਦਰ ਪਾਰਟੀ ਸੀ, ਇਹਦੀ ਸਥਾਪਨਾ, ਪੇਪਰ 'ਚ ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਵੀ ਗਦਰ ਪਾਰਟੀ ਦੀ ਸਥਾਪਨਾ ਕਦੋਂ ਹੋਈ ਸੀ ਜੀ? ਕਦੋਂ ਹੋਈ ਸੀ? 1913 ਦੇ ਵਿੱਚ। ਇਹ ਕਿੱਥੇ ਹੋਈ ਸੀ? ਅਮਰੀਕਾ ਦੇ ਸੈਨ ਫਰਾਂਸਿਸਕੋ ਵਿਖੇ ਹੋਈ ਸੀ। ਇਹਦਾ ਮੁੱਖ ਉਦੇਸ਼ ਕੀ ਸੀ? ਹਥਿਆਰਬੰਦ ਸੰਘਰਸ਼ ਰਾਹੀਂ ਭਾਰਤ ਨੂੰ ਆਜ਼ਾਦ ਕਰਵਾਉਣਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਗਦਰ ਪਾਰਟੀ ਦੇ ਸੰਸਥਾਪਕ ਪ੍ਰਧਾਨ ਕੌਣ ਸਨ? ਹਾਂਜੀ, ਆਪਸ਼ਨ ਦੇਖ ਲਓ, ਪਤਾ ਹੋਊ ਸਭ ਨੂੰ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸੋਹਣ ਸਿੰਘ ਭਕਨਾ। ਠੀਕ ਹੈ, ਸੋਹਣ ਸਿੰਘ ਭਕਨਾ ਸੀ ਜਿਹੜੇ ਗਦਰ ਪਾਰਟੀ ਦੇ ਪਹਿਲੇ ਪ੍ਰਧਾਨ ਸਨ, ਜਦੋਂ ਕਿ ਲਾਲਾ ਹਰਦਿਆਲ ਇਸ ਦੇ ਪ੍ਰਮੁੱਖ ਆਗੂਆਂ ਵਿੱਚੋਂ ਸਨ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਸ਼ੇਰੇ Punjab ਵਜੋਂ ਕਿਸ ਆਜ਼ਾਦੀ ਘੁਲਾਟੀਏ ਨੂੰ ਜਾਣਿਆ ਜਾਂਦਾ? ਇਹ ਪਤਾ ਹੋਊ ਸਭ ਨੂੰ ਵੀ ਸ਼ੇਰੇ Punjab ਕਿਹਨਾਂ ਨੂੰ ਕਿਹਾ ਜਾਂਦਾ ਜੀ। ਹਾਂਜੀ, ਆਪਸ਼ਨ ਦੇਖ ਲਓ, ਆਪਸ਼ਨ ਤੁਹਾਡੇ ਸਾਹਮਣੇ। ਦਾ ਕਰੈਕਟ ਆਨਸਰ ਬੀ ਆਪਸ਼ਨ, ਲਾਲਾ ਲਾਜਪਤ ਰਾਏ। ਜਿਹੜੇ ਲਾਲਾ ਲਾਜਪਤ ਰਾਏ ਸੀ, ਕਾਂਗਰਸ ਦੇ ਪ੍ਰਮੁੱਖ ਆਗੂ ਸੀਗੇ ਉਹ। ਠੀਕ ਹੈ, ਪ੍ਰਮੁੱਖ ਆਗੂ ਲਾਲਾ ਲਾਜਪਤ ਰਾਏ ਨੂੰ ਉਹਨਾਂ ਦੇ ਮਹਾਨ ਯੋਗਦਾਨ ਕਾਰਨ ਸਨਮਾਨ ਵਜੋਂ ਸ਼ੇਰੇ Punjab ਕਿਹਾ ਜਾਂਦਾ ਸੀ। ਠੀਕ ਹੈ। ਕਾਮਾਗਾਟਾ, ਨੈਕਸਟ ਕੁਐਸਚਨ ਹੈ ਜੀ, ਕਾਮਾਗਾਟਾ ਮਾਰੂ ਘਟਨਾ ਕਿਸ ਸਾਲ ਹੋਈ ਸੀ? ਹਾਂਜੀ, ਕਾਮਾਗਾਟਾ ਮਾਰੂ ਘਟਨਾ ਕਿਹੜੇ ਸਾਲ ਹੋਈ ਸੀ ਜੀ? ਪਤਾ ਹੋਈ ਸਭ ਨੂੰ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, 1914 ਈਸਵੀ ਦੇ ਵਿੱਚ। ਠੀਕ ਹੈ, ਜਿਹੜਾ ਕਾਮਾਗਾਟਾ ਮਾਰੂ ਸੀ, ਇਹ ਇੱਕ ਜਾਪਾਨੀ ਜਹਾਜ਼ ਸੀਗਾ, ਜਿਸ ਨੂੰ 1914 ਵਿੱਚ ਕੈਨੇਡਾ ਵਿੱਚ ਪ੍ਰਵਾਸੀਆਂ ਤੇ ਪਾਬੰਦੀਆਂ ਦੇ ਵਿਰੋਧ ਵਿੱਚ ਇਸ ਘਟਨਾ ਲਈ ਜਾਣਿਆ ਜਾਂਦਾ ਹੈ, ਜਿਸ ਵਿੱਚ ਜ਼ਿਆਦਾਤਰ ਯਾਤਰੀ ਪੰਜਾਬੀ ਸਨ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ? ਹਾਂਜੀ, ਅਕਾਲ ਤਖਤ ਸਾਹਿਬ ਦੀ ਸਥਾਪਨਾ ਕਿਹਨਾਂ ਨੇ ਕੀਤੀ ਸੀ ਜੀ? ਇਹ ਵੀ ਪਤਾ ਹੋਊ ਸਭ ਨੂੰ। ਛੇਵੇਂ ਪਾਤਸ਼ਾਹ ਸੀਗੇ ਆਪਣੇ, ਕੌਣ ਸੀਗੇ? ਸ੍ਰੀ ਗੁਰੂ ਹਰਗੋਬਿੰਦ ਜੀ। ਠੀਕ ਹੈ ਜੀ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ। ਅਕਾਲ ਤਖਤ ਸਾਹਿਬ ਜਿਹੜਾ ਉਸ ਸਮੇਂ ਦੇ ਸਿੰਘਾਸਨ ਹੁੰਦਾ ਸੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਦੁਆਰਾ 1606 ਈਸਵੀ ਵਿੱਚ ਸਥਾਪਿਤ ਕੀਤਾ ਗਿਆ ਸੀ। ਹਾਂਜੀ, ਪੇਪਰ ਇਹ ਵੀ ਆਉਂਦਾ ਵੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਜਿਹੜੀ ਕਿੰਨੇ ਸੰਨ ਦੇ ਵਿੱਚ ਹੋਈ ਸੀ? 1606 ਈਸਵੀ ਦੇ ਵਿੱਚ, ਜੋ ਸਿੱਖਾਂ ਲਈ ਸਰਵਉੱਚ ਅਸਥਾਨ ਹੈ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਕਿਸ ਸਾਜ਼ਿਸ਼ ਕੇਸ ਵਿੱਚ ਫਾਂਸੀ ਦਿੱਤੀ ਗਈ ਸੀ? ਹਾਂਜੀ, ਕਿਹੜੇ ਕੇਸ ਦੇ ਵਿੱਚ ਫਾਂਸੀ ਮਿਲੀ ਸੀ ਜੀ ਉਹਨਾਂ ਨੂੰ? ਵੀ ਪਤਾ ਹੋਊ ਸਭ ਨੂੰ।
ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਲਾਹੌਰ ਸਾਜ਼ਿਸ਼ ਕੇਸ ਹੈ। ਠੀਕ ਹੈ, ਇਹਦੇ ਵਿੱਚ ਕੀ ਸੀ? ਤਿੰਨੋਂ ਜਿਹੜੇ ਸ਼ਹੀਦ ਸੀ, ਲਾਹੌਰ ਸਾਜ਼ਿਸ਼ ਕੇਸ ਦੇ ਸੰਬੰਧ ਵਿੱਚ ਦੋਸ਼ੀ ਠਹਿਰਾਏ ਗਏ ਸੀ ਅਤੇ 23 ਜੁਲਾਈ ਅਤੇ 23 ਮਾਰਚ 1931 ਈਸਵੀ ਨੂੰ ਫਾਂਸੀ ਜਿਹੜੀ ਦਿੱਤੀ ਗਈ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। Punjab ਵਿੱਚ ਹੋਈ ਜਾਇਦਾਦ ਦੇ ਨੁਕਸਾਨ ਦੀ ਭਰਪਾਈ ਐਕਟ ਵਿਰੁੱਧ ਜੱਟਾਂ ਦੇ ਅੰਦੋਲਨ ਨੂੰ ਕੀ ਕਿਹਾ ਜਾਂਦਾ ਹੈ? ਕੀ ਕਿਹਾ ਜਾਂਦਾ ਜੀ? ਇਹ ਵੀ ਪਤਾ ਹੋ ਤੁਹਾਨੂੰ, ਪਹਿਲਾਂ ਪੜ੍ਹ ਕੇ ਗਿਆ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਪਗੜੀ ਸੰਭਾਲ ਜੱਟਾ ਲਹਿਰ। ਜਿਹੜੀ ਪਗੜੀ ਸੰਭਾਲ ਜੱਟਾ ਲਹਿਰ ਸੀਗੀ, ਇਹ ਜਿਹੜਾ ਇੱਕ ਐਕਟ ਸੀਗਾ, ਇਹ ਖੇਤੀਬਾੜੀ ਜ਼ਮੀਨਾਂ 'ਤੇ ਲਗਾਏ ਗਏ ਕਠੋਰ ਕਾਨੂੰਨਾਂ ਨਾਲ ਸੰਬੰਧਿਤ ਸੀਗਾ, ਠੀਕ ਹੈ, ਜਿਸ ਦੇ ਵਿਰੋਧ ਦੇ ਵਿੱਚ ਪਗੜੀ ਸੰਭਾਲ ਜੱਟਾ ਲਹਿਰ ਜਿਹੜੀ ਸ਼ੁਰੂ ਹੋਈ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਪੰਜਾਬੀ ਸੂਬਾ ਕਮਿਸ਼ਨ ਦੇ ਮੁਖੀ ਕੌਣ ਸਨ, ਜਿਸ ਦੀ ਸਿਫਾਰਸ਼ ਤੇ 1966 ਈਸਵੀ ਵਿੱਚ Punjab ਦਾ ਪੁਨਰਗਠਨ ਹੋਇਆ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਜਸਟਿਸ ਸਾਹ। ਠੀਕ ਹੈ, ਜਿਹੜੇ ਜਸਟਿਸ ਸਾਹ ਸੀ, ਉਹਨਾਂ ਬਾਰੇ ਦੱਸਾਂਗੇ। 1966 ਈਸਵੀ ਵਿੱਚ Punjab ਦੇ ਪੁਨਰਗਠਨ ਲਈ ਸਾਹ ਕਮਿਸ਼ਨ, ਜਿਹਨੂੰ ਕੀ ਬੋਲਦੇ ਆ ਜਸਟਿਸ ਜਯੰਤੀ ਲਾਲ ਛੋਟੇ ਲਾਲ ਸਾਹ, ਠੀਕ ਹੈ, ਦੀ ਸਥਾਪਨਾ ਕੀਤੀ ਗਈ ਸੀ, ਜਿਸ ਦੀਆਂ ਸਿਫਾਰਸ਼ਾਂ ਤੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਬਣਾਏ ਗਏ ਅਤੇ ਪੰਜਾਬੀ ਸੂਬਾ ਬਣਿਆ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਪੈਪਸੂ ਦਾ ਪੂਰਾ ਨਾਂ ਕੀ ਹੈ? ਹਾਂਜੀ, ਇਹ ਪਤਾ ਹੋ ਸਭ ਨੂੰ, ਪੈਪਸੂ ਦਾ ਪੂਰਾ ਨਾਂ ਕੀ ਹੈ ਜੀ? ਪਟਿਆਲਾ ਅਤੇ ਪੂਰਬੀ Punjab ਰਾਜ ਸੰਘ। ਠੀਕ ਹੈ ਜੀ। ਪੈਪਸੀ ਦਾ ਅਰਥ ਹੈ Patiala and East Punjab States Union, Punjab ਅਤੇ ਪਟਿਆਲਾ ਤੇ ਪੂਰਬੀ Punjab ਰਾਜ ਸੰਘ। ਠੀਕ ਹੈ, ਜੋ ਕਿ 1948 ਈਸਵੀ ਦੇ ਵਿੱਚ Punjab ਦੀਆਂ ਰਿਆਸਤਾਂ ਨੂੰ ਮਿਲਾ ਕੇ ਬਣਾਇਆ ਗਿਆ ਸੀ ਜੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। Punjab ਵਿੱਚ ਪੈਪਸੂ ਨੂੰ ਕਦੋਂ Punjab ਵਿੱਚ ਮਿਲਾਇਆ ਗਿਆ? Punjab ਵਿੱਚੋਂ ਪੈਪਸੂ ਨੂੰ ਕਦੋਂ Punjab ਵਿੱਚ ਮਿਲਾਇਆ ਗਿਆ? ਹਾਂਜੀ, ਆਪਸ਼ਨ ਦੇਖ ਸਕਦੇ ਹੋ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 1956 ਈਸਵੀ ਦੇ ਵਿੱਚ। ਠੀਕ ਹੈ, ਪੈਪਸੂ ਨੂੰ ਸਾਲ 1956 ਈਸਵੀ ਵਿੱਚ ਰਾਜ ਪੁਨਰਗਠਨ ਐਕਟ ਦੀਆਂ ਸਿਫਾਰਸ਼ਾਂ ਅਧੀਨ Punjab ਵਿੱਚ ਜਿਹੜਾ ਮਿਲਾ ਦਿੱਤਾ ਗਿਆ ਜੀ। ਨੈਕਸਟ ਕੁਐਸਚਨ ਹੈ ਜੀ, ਇਹ ਆਪਣੇ Punjab ਦੀਆਂ ਲੜਾਈਆਂ ਬਾਰੇ ਹੈ। ਹਾਂਜੀ, ਚਮਕੌਰ ਦੀ ਜੰਗ ਆ ਜਿਹੜੀ ਕਦੋਂ ਹੋਈ ਸੀ ਜੀ? ਇਹ ਸਭ ਨੂੰ ਪਤਾ ਹੀ ਹੋਊਗਾ, ਚਮਕੌਰ ਦੀ ਜੰਗ ਕਦੋਂ ਹੋਈ ਸੀ ਜੀ? 1704 ਈਸਵੀ ਦੇ ਵਿੱਚ ਹੋਈ ਸੀ। ਇਹ ਕਿੰਨਾ ਵਿਚਕਾਰ ਹੋਈ ਸੀ, ਇਹ ਵੀ ਤੁਹਾਨੂੰ ਦੱਸਦੇ ਹਾਂ। ਹਾਂਜੀ, ਜਿਹੜੀ ਚਮਕੌਰ ਦੀ ਜੰਗ ਸੀ ਜੀ, ਉਹ ਦਸੰਬਰ 1704 ਈਸਵੀ ਦੇ ਵਿੱਚ ਹੋਈ ਸੀ ਜੀ। ਇਹ ਹੋਈ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਾਲੀ ਸਿੱਖ ਫੌਜ ਅਤੇ ਮੁਗਲ ਫੌਜਾਂ ਦੇ ਵਿਚਕਾਰ। ਠੀਕ ਹੈ, ਕਈ ਵਾਰ ਕੁਐਸਚਨ ਇਹ ਪੁੱਛਿਆ ਜਾਂਦਾ ਵੀ ਚਮਕੌਰ ਦੀ ਜੰਗ ਹੈ ਜਿਹੜੀ ਕਿੰਨਾ ਵਿਚਕਾਰ ਹੋਈ ਸੀ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਾਲੀ ਸਿੱਖ ਫੌਜ ਤੇ ਮੁਗਲ ਫੌਜ ਦੇ ਵਿਚਕਾਰ। ਠੀਕ ਹੈ ਜੀ। ਕਦੋਂ ਹੋਈ ਸੀ? ਦਸੰਬਰ 1704 ਈਸਵੀ ਦੇ ਵਿੱਚ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ।
ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਲੜਾਈ ਵਿੱਚ ਕਿਸ ਮੁਗਲ ਸੂਬੇਦਾਰ ਨੂੰ ਹਰਾਇਆ ਸੀ? ਹਾਂਜੀ, ਇਹ ਵੀ ਤੁਹਾਨੂੰ ਪਤਾ ਹੀ ਹੋਊਗਾ ਵੀ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਲੜਾਈ ਵਿੱਚ ਕਿਸ ਮੁਗਲ ਸੂਬੇਦਾਰ ਨੂੰ ਹਰਾਇਆ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਵਜ਼ੀਰ ਖਾਨ ਨੂੰ। ਠੀਕ ਹੈ ਜੀ। ਉਹਨਾਂ ਨੇ, ਬੰਦਾ ਸਿੰਘ ਬਹਾਦਰ ਨੇ 1710 ਈਸਵੀ ਦੇ ਵਿੱਚ ਜਿਹੜੀ ਸਰਹੰਦ ਦੀ ਲੜਾਈ, ਜਿਹਨੂੰ ਕਿ ਚੱਪੜਚਿੜੀ ਬੋਲਦੇ ਸੀ ਪਹਿਲਾਂ, ਵਿੱਚ ਸੂਬੇਦਾਰ ਵਜ਼ੀਰ ਖਾਨ ਨੂੰ ਹਰਾ ਕੇ ਮਾਰਿਆ ਅਤੇ ਸਿੱਖ ਰਾਜ ਦੀ ਨੀਂਹ ਰੱਖੀ ਸੀ ਜੀ। ਕਿਹਨਾਂ ਨੇ? ਬੰਦਾ ਸਿੰਘ ਬਹਾਦਰ ਨੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਪਾਣੀਪਤ ਦੀ ਤੀਜੀ ਲੜਾਈ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਿਸ ਨਾਲ ਹੋਇਆ ਸੀ ਜੀ? ਹਾਂਜੀ, ਜਾਂ ਇੱਦਾਂ ਵੀ ਕੁਐਸਚਨ ਆ ਸਕਦਾ ਜੀ, ਪਾਣੀਪਤ ਦੀ ਤੀਜੀ ਲੜਾਈ ਕਿੰਨਾ ਵਿਚਕਾਰ ਹੋਈ ਸੀ? ਠੀਕ ਹੈ ਜੀ। ਹਾਂਜੀ, ਹੁਣ ਪਰ ਇੱਥੇ ਕੀ ਪੁੱਛਿਆ ਵੀ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਿਸ ਨਾਲ ਹੋਇਆ ਸੀ ਜੀ? ਕਿਸ ਨਾਲ ਹੋਇਆ ਸੀ, ਇਹ ਪਤਾ ਹੀ ਤੁਹਾਨੂੰ ਸਭ ਨੂੰ। ਹਾਂਜੀ, ਦਾ ਕਰੈਕਟ ਆਨਸਰ ਬੀ ਆਪਸ਼ਨ, ਮਰਾਠੇ। ਠੀਕ ਹੈ। ਜਿਹੜੀ ਪਾਣੀਪਤ ਦੀ ਤੀਜੀ ਲੜਾਈ ਸੀ, ਠੀਕ ਹੈ, ਕਦੋਂ? ਕਈ ਵਾਰ ਇਹ ਵੀ ਆ ਜਾਂਦਾ ਵੀ ਇਹ ਕਦੋਂ ਹੋਈ ਸੀ। ਕਦੋਂ ਹੋਈ ਸੀ ਜੀ? 1761 ਈਸਵੀ ਦੇ ਵਿੱਚ। ਇਹਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਵਿਚਕਾਰ ਇਹ ਲੜਾਈ ਹੋਈ ਸੀ ਜੀ, ਜਿਸ ਦਾ ਭਾਰਤ ਦੇ ਇਤਿਹਾਸ ਦੇ ਖਾਸ ਕਰਕੇ Punjab ਵਿੱਚ ਸਿੱਖ ਸ਼ਕਤੀ ਦੇ ਉਭਾਰ 'ਤੇ ਵੱਡਾ ਪ੍ਰਭਾਵ ਪਿਆ ਸੀ। ਠੀਕ ਹੈ ਜੀ। ਹੁਣ ਦੇਖੋ, ਇਹਦੇ ਵਿੱਚ ਤਿੰਨ ਕੁਐਸਚਨ ਬਣ ਗਏ। ਪਾਣੀਪਤ ਦੀ ਤੀਜੀ ਲੜਾਈ ਕਦੋਂ ਹੋਈ ਆ? 1761 ਈਸਵੀ ਦੇ ਵਿੱਚ। ਕਿਹਦੇ ਵਿਚਕਾਰ ਹੋਈ ਆ? ਅਹਿਮਦ ਸ਼ਾਹ ਅਬਦਾਲੀ ਅਤੇ ਮਰਾਠਿਆਂ ਦੇ ਵਿਚਕਾਰ ਹੋਈ ਸੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਬੈਟਲ ਆਫ ਚਿਲਿਆਂਵਾਲਾ ਕਿਸ ਯੁੱਧ ਦਾ ਹਿੱਸਾ ਸੀ? ਬੈਟਲ ਆਫ ਚਿਲਿਆਂਵਾਲਾ ਕਿਹੜੇ ਯੁੱਧ ਦਾ ਹਿੱਸਾ ਸੀ ਜੀ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਦੂਜਾ ਐਂਗਲੋ ਸਿੱਖ ਯੁੱਧ ਦਾ ਜਿਹੜਾ ਸੀਗਾ ਉਹ ਹਿੱਸਾ ਸੀਗਾ ਚਿਲਿਆਂਵਾਲਾ ਦੀ ਲੜਾਈ ਸੀ ਜਿਹੜੀ। ਠੀਕ ਹੈ। ਜਿਹੜੀ ਚਿਲਿਆਂਵਾਲਾ ਦੀ ਲੜਾਈ ਸੀ, ਇਹ ਕਦੋਂ ਹੋਈ ਸੀ? 13 ਜਨਵਰੀ 1849, ਦੂਜੇ ਐਂਗਲੋ ਸਿੱਖ ਯੁੱਧ ਦੌਰਾਨ ਇਹ ਲੜੀ ਗਈ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਲਾਹੌਰ ਦੀ ਸੰਧੀ ਕਿਸ ਯੁੱਧ ਦੇ ਬਾਅਦ ਹਸਤਾਖਰ ਕੀਤੀ ਗਈ ਸੀ? ਹਾਂਜੀ, ਜਿਹੜੀ ਲਾਹੌਰ ਦੀ ਸੰਧੀ ਸੀ ਜੀ, ਉਹ ਕਿਹੜੇ ਯੁੱਧ ਤੋਂ ਬਾਅਦ ਆ ਜਿਹੜੀ ਹਸਤਾਖਰ ਕੀਤੀ ਗਈ ਸੀ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਪਹਿਲਾ ਐਂਗਲੋ ਸਿੱਖ ਯੁੱਧ। ਠੀਕ ਹੈ। ਜਿਹੜੀ ਲਾਹੌਰ ਦੀ ਸੰਧੀ ਸੀ ਜੀ, ਉਹ 1846 ਈਸਵੀ ਦੇ ਵਿੱਚ ਪਹਿਲੇ ਐਂਗਲੋ ਸਿੱਖ ਯੁੱਧ ਦੀ ਸਮਾਪਤੀ ਤੋਂ ਬਾਅਦ ਹਸਤਾਖਰ ਕੀਤੀ ਗਈ ਸੀ ਜੀ। ਯਾਦ ਰੱਖਣਾ ਹੀ, ਪਹਿਲੇ ਐਂਗਲੋ ਸਿੱਖ ਯੁੱਧ ਤੋਂ ਬਾਅਦ ਲਾਹੌਰ ਦੀ ਸੰਧੀ ਤੇ ਜਿਹੜੀ ਹਸਤਾਖਰ ਕੀਤੀ ਗਈ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Punjab ਵਿੱਚ ਗੁਰੂਆਂ ਦੀ ਧਰਤੀ ਵਜੋਂ ਕਿਸ ਸ਼ਹਿਰ ਨੂੰ ਜਾਣਿਆ ਜਾਂਦਾ ਹੈ? ਇਹ ਵੀ ਸਭ ਨੂੰ ਪਤਾ ਹੋਊਗਾ, ਕਿਹੜੇ ਸ਼ਹਿਰ ਨੂੰ ਗੁਰੂਆਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਜੀ? ਅਨੰਦਪੁਰ ਸਾਹਿਬ ਨੂੰ। Correct answer is C option, okay. ਜਿਹੜੇ ਅਨੰਦਪੁਰ ਸਾਹਿਬ ਨੂੰ ਖਾਲਸਾ ਪੰਥ ਦੀ ਜਨਮ ਭੂਮੀ ਅਤੇ ਕਈ ਗੁਰੂਆਂ ਨਾਲ ਸੰਬੰਧਿਤ ਹੋਣ ਕਾਰਨ ਗੁਰੂਆਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਜੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ।
Punjab ਸ਼ਬਦ ਜਿਹੜਾ ਕਿਸ ਭਾਸ਼ਾ ਤੋਂ ਲਿਆ ਗਿਆ ਹੈ? Punjab ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਜੀ? ਇਹ ਵੀ ਸਭ ਨੂੰ ਪਤਾ ਹੋ, ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ। ਹਾਂਜੀ, ਦਾ ਕਰੈਕਟ ਆਨਸਰ ਸੀ ਆਪਸ਼ਨ, ਫਾਰਸੀ ਭਾਸ਼ਾ ਤੋਂ ਲਿਆ ਗਿਆ। ਇਹ ਕੀ ਹੈ? ਫਾਰਸੀ ਦੇ ਦੋ ਸ਼ਬਦ ਨੇਗੇ, ਪੰਜ ਤੇ ਆਬ। ਪੰਜ ਦਾ ਮਤਲਬ ਪੰਜ, ਆਬ ਦਾ ਮਤਲਬ ਪਾਣੀ ਜਾਂ ਦਰਿਆ, ਠੀਕ ਹੈ। ਜਿਹਦਾ ਪੂਰਾ ਅਰਥ ਕੀ ਬਣ ਗਿਆ? ਪੰਜ ਦਰਿਆਵਾਂ ਦੀ ਧਰਤੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੌਰਾਨ ਮੁੱਖ ਰਾਜਧਾਨੀ ਕੀ ਸੀ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੌਰਾਨ ਜਿਹੜੀ ਮੁੱਖ ਰਾਜਧਾਨੀ ਸੀ, ਉਹ ਕਿਹੜੀ ਸੀ ਜੀ? ਆਪਸ਼ਨ ਦੇਖ ਲਓ। ਹਾਂਜੀ, ਦਾ ਕਰੈਕਟ ਆਨਸਰ ਹੈ ਏ ਆਪਸ਼ਨ, ਲਾਹੌਰ, ਠੀਕ ਹੈ। ਜਿਹੜੇ ਮਹਾਰਾਜਾ ਰਣਜੀਤ ਸਿੰਘ ਨੇ 1799 ਦੇ ਵਿੱਚ ਜਿਹੜਾ ਲਾਹੌਰ ਤੇ ਕਬਜ਼ਾ ਕੀਤਾ ਸੀ ਇਹਨਾਂ ਨੇ। ਹਾਂਜੀ, ਪੇਪਰ ਦੇ ਵਿੱਚ ਆ ਜਾਂਦਾ ਵੀ ਲਾਹੌਰ ਤੇ ਕਬਜ਼ਾ ਕਦੋਂ ਕੀਤਾ ਗਿਆ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ? 1799 ਈਸਵੀ ਦੇ ਵਿੱਚ, ਠੀਕ ਹੈ। ਅਤੇ ਇਸ ਨੂੰ ਆਪਣੇ ਸਿੱਖ ਸਾਮਰਾਜ ਦੀ ਰਾਜਨੀਤਿਕ ਰਾਜਧਾਨੀ ਬਣਾਇਆ ਤੇ ਅੰਮ੍ਰਿਤਸਰ ਜਿਹੜਾ ਧਾਰਮਿਕ ਕੇਂਦਰ ਬਣਿਆ ਰਿਹਾ ਜੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਬੰਦਾ ਸਿੰਘ ਬਹਾਦਰ ਨੂੰ ਕਿੱਥੇ ਸ਼ਹੀਦ ਕੀਤਾ ਗਿਆ? ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਿੱਥੇ ਕੀਤਾ ਗਿਆ ਸੀ ਜੀ? ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਦਿੱਲੀ ਵਿਖੇ, ਠੀਕ ਹੈ। ਹਾਂਜੀ, ਬੰਦਾ ਸਿੰਘ ਬਹਾਦਰ ਨੂੰ ਜਿਹੜਾ 1716 ਈਸਵੀ ਦੇ ਵਿੱਚ ਮੁਗਲਾਂ ਦੁਆਰਾ ਗ੍ਰਿਫਤਾਰ ਕਰਨ ਤੋਂ ਬਾਅਦ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਜੀ। ਸਮਝ ਲੱਗੀ ਨਾ? ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। Punjab ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸਨ? ਹਾਂਜੀ, ਇਹਦਾ ਕਰੈਕਟ ਆਨਸਰ ਏ ਆਪਸ਼ਨ, ਰਜਿੰਦਰ ਕੌਰ ਭੱਠਲ, ਠੀਕ ਹੈ। Punjab ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ ਜੀ? ਰਜਿੰਦਰ ਕੌਰ ਭੱਠਲ ਸੀਗੇ। ਉਹ Punjab ਦੀ ਪਹਿਲੀ ਸੀ, ਇੱਥੇ ਭਾਰਤ ਵਿੱਚ ਕਿਸੇ ਵੀ ਰਾਜ ਦੀ ਦੂਜੀ ਮਹਿਲਾ ਮੁੱਖ ਮੰਤਰੀ ਸੀਗੇ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। Punjab ਦਾ ਪੁਨਰਗਠਨ ਕਰਕੇ ਇਸ ਨੂੰ ਵਰਤਮਾਨ ਰੂਪ ਕਦੋਂ ਦਿੱਤਾ ਗਿਆ? ਹਾਂਜੀ, Punjab ਦਾ ਪੁਨਰਗਠਨ ਕਰਨ ਤੋਂ ਬਾਅਦ ਇਹਨੂੰ ਵਰਤਮਾਨ ਰੂਪ ਕਦੋਂ ਦਿੱਤਾ ਗਿਆ ਸੀ ਜੀ? ਹਾਂਜੀ, ਦਾ ਕਰੈਕਟ ਆਨਸਰ ਸੀ ਆਪਸ਼ਨ, 1966, ਠੀਕ ਹੈ। 1966 ਦੇ ਵਿੱਚ ਕੀ ਹੈ, Punjab ਦੀ ਦੁਬਾਰਾ ਵੰਡ ਹੋਈ ਸੀ, ਜੋ ਕਿ ਭਾਸ਼ਾ ਦੇ ਆਧਾਰ ਤੇ ਹੋਈ ਸੀ ਜੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕੁਝ। ਜਿਹੜੇ ਪੰਜਾਬੀ ਸੂਬਾ ਲਹਿਰ ਦੇ ਨਤੀਜੇ ਵਜੋਂ 1 ਨਵੰਬਰ 1966 ਨੂੰ Punjab ਦਾ ਭਾਸ਼ਾਈ ਆਧਾਰ ਤੇ ਪੁਨਰਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਬਣਾਏ ਗਏ ਸੀ ਜੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ। ਹੜੱਪਾ ਸੱਭਿਅਤਾ ਦਾ Punjab ਵਿੱਚ ਸਥਿਤ ਪ੍ਰਮੁੱਖ ਸਥਾਨ ਕਿਹੜਾ ਹੈ? ਹਾਂਜੀ, ਕਿਹੜਾ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਹਾਂਜੀ, ਦਾ ਕਰੈਕਟ ਆਨਸਰ ਏ ਆਪਸ਼ਨ, ਰੋਪੜ, ਜਾਨੀ ਜਿਹੜਾ ਕਿ ਰੂਪਨਗਰ ਵੀ ਕਹਿੰਦੇ ਆ ਜਿਹਨੂੰ, ਠੀਕ ਹੈ। ਰੋਪੜ ਜਿਹੜਾ ਹੁਣ ਰੂਪਨਗਰ ਹੈ, ਸਤਲੁਜ ਦਰਿਆ ਦੇ ਕੰਢੇ ਸਥਿਤ ਇੱਕੋ ਇੱਕ ਪ੍ਰਮੁੱਖ ਹੜੱਪਾ ਸੱਭਿਅਤਾ ਸਥਾਨ ਹੈ, ਜੋ ਭਾਰਤੀ Punjab ਵਿੱਚ ਪਾਇਆ ਗਿਆ ਹੈ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਅਕਾਲੀ ਲਹਿਰ ਦਾ ਮੁੱਖ ਉਦੇਸ਼ ਕੀ ਸੀ? ਅਕਾਲੀ ਲਹਿਰ ਦਾ ਮੁੱਖ ਉਦੇਸ਼ ਕੀ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨਾ, ਠੀਕ ਹੈ ਜੀ।
ਅਕਾਲੀ ਲਹਿਰ ਸੀ ਜਿਹੜੀ 1920 ਦੇ ਆਸ-ਪਾਸ ਦੀ ਬਣੀ ਸੀ। ਇਹਦਾ ਮੁੱਖ ਉਦੇਸ਼ ਮਹੰਤਾਂ ਦੇ ਕਬਜ਼ੇ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣਾ ਅਤੇ ਉਹਨਾਂ ਦੇ ਪ੍ਰਬੰਧ ਨੂੰ ਸੁਧਾਰਨਾ ਸੀ, ਜਿਸ ਨੂੰ ਗੁਰਦੁਆਰਾ ਸੁਧਾਰ ਲਹਿਰ ਵਜੋਂ ਵੀ ਜਾਣਿਆ ਜਾਂਦਾ ਜਾਂ ਜਿਹਨੂੰ ਕਿ ਆਪਾਂ ਗੁਰਦੁਆਰਾ ਸੁਧਾਰ ਲਹਿਰ ਕਹਿ ਸਕਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੋਈ? ਮਹਾਰਾਜਾ ਰਣਜੀਤ ਸਿੰਘ ਦੀ ਮੌਤ ਸੀ ਜਿਹੜੀ ਕਦੋਂ ਹੋਈ ਸੀ ਜੀ? ਇਹ ਵੀ ਪਤਾ ਹੋਊ ਸਭ ਨੂੰ। ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 1839 ਈਸਵੀ ਦੇ ਵਿੱਚ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੈ ਜਿਹੜੀ 27 ਜੂਨ 1839 ਈਸਵੀ ਨੂੰ ਹੋਈ ਹੈ, ਜਿਸ ਤੋਂ ਬਾਅਦ ਸਿੱਖ ਸਾਮਰਾਜ ਅੰਦਰੂਨੀ ਕਮਜ਼ੋਰੀਆਂ ਅਤੇ ਬ੍ਰਿਟਿਸ਼ ਦਖਲਅੰਦਾਜ਼ੀ ਕਾਰਨ ਜਿਹੜਾ ਕਮਜ਼ੋਰ ਹੋ ਗਿਆ ਸੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। Punjab ਦੇ ਪਹਿਲੇ ਗਵਰਨਰ, ਯਾਨੀ ਆਜ਼ਾਦੀ ਤੋਂ ਬਾਅਦ ਦੀ ਗੱਲ ਕਰ ਰਹੇ ਹਾਂ, ਕੌਣ ਸਨ? ਹਾਂਜੀ, ਕੌਣ ਸੀ ਜੀ? ਇਹਦਾ ਕਰੈਕਟ ਆਨਸਰ ਜੀ ਏ ਆਪਸ਼ਨ, ਚੰਦੂ ਲਾਲ ਤ੍ਰਿਵੇਦੀ, ਠੀਕ ਹੈ। ਜਿਹੜੇ ਚੰਦੂ ਲਾਲ ਤ੍ਰਿਵੇਦੀ ਸੀਗੇ, 1947 ਵਿੱਚ ਆਜ਼ਾਦੀ ਤੋਂ ਬਾਅਦ Punjab ਦੇ ਪਹਿਲੇ ਗਵਰਨਰ ਬਣੇ ਸੀ ਜੀ। ਓਕੇ, ਧੰਨਵਾਦ ਜੀ।